ਹਮੀਰ ਸਿੰਘ ਜੀ, ਇੱਕ ਛੋਟੀ ਜਿਹੀ ਇੱਥੇ ਕਿ ਜੇ ਸਾਰੇ ਦੇ ਸਾਰੇ ਵੱਡੇ ਆਗੂ ਉਤਾਰ ਤੇ ਜਾਂਦੇ ਆ, ਮਾਨਸਿਕ ਤੌਰ ਤੇ ਇਹਦਾ ਫਾਇਦਾ ਹੁੰਦਾ ਵਾ, ਪਛਾਣੇ ਜਾਣ ਦੀ ਜਿਹੜੀ ਵੋਟਰਾਂ ਦੇ ਵਿੱਚ ਇੱਕ ਗੱਲ ਹੁੰਦੀ, ਵੱਡੇ ਹੋਣ ਦਾ ਇੱਕ ਔਰਾ ਜਿਹੜਾ ਉਹ ਫਾਇਦਾ ਦਿੰਦਾ। ਇਹਦੇ ਨਾਲ ਕੁਦਰਤੀ ਤੌਰ ਤੇ ਇਹ ਇਹ ਤਾਂ ਹੋਊਗਾ ਨਹੀਂ ਕਿ ਤੁਸੀਂ ਆਪਣਾ ਐਮਐਲਏ ਨੂੰ ਨਹੀਂ ਉਤਾਰਨਾ, ਕਿਉਂਕਿ ਪੰਜ ਮੰਤਰੀ ਉਤਾਰ ਕੇ ਆਮ ਆਦਮੀ ਪਾਰਟੀ ਨੇ ਰਿਸਕ ਲੈ ਲਿਆ, ਦੂਜੇ ਵੀ ਰਿਸਕ ਲੈਣਗੇ ਸੌ ਫੀਸਦੀ। ਇੱਕ ਤਾਂ ਇਹ ਪਹਿਲੂ ਆ। ਦੂਜਾ, ਕੱਲ ਇੱਕ ਖਬਰ ਅਚਨਚੇਤ ਨਸ਼ਰ ਹੋਣੀ ਸ਼ੁਰੂ ਹੋਈ ਕਿ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਮੁੱਖ ਮੰਤਰੀ ਨੂੰ ਮਿਲਦੇ, ਡਾਕਟਰ ਸੁੱਖੀ ਮਿਲਦੇ ਨੇ, ਤੇ ਇਹ ਰੌਲੇ ਪੈਣੇ ਸ਼ੁਰੂ ਹੋ ਜਾਂਦੇ, ਕਿਉਂ ਮਿਲੇ ਜੀ, ਚੋਣਾਂ ਦੇ ਦਿਨ ਆਪੇ ਕਿਆਸ ਰਾਈਆਂ ਲੱਗਣ ਲੱਗ ਪੈਂਦੀਆਂ। ਇਹ ਵੀ ਇੱਕ ਪਹਿਲੂ ਹੋਇਆ। ਦੂਜੇ ਬੰਨੇ ਜੇ ਅਕਾਲੀ ਭਾਜਪਾ ਗੱਠਜੋੜ ਹੁੰਦਾ ਤੇ ਮਨਪ੍ਰੀਤ ਇਯਾਲੀ, ਜਿਹਨਾਂ ਰਾਸ਼ਟਰਪਤੀ ਨੂੰ ਵੋਟ ਨਹੀਂ ਸੀ ਪਾਈ, ਤੁਹਾਨੂੰ ਯਾਦ ਹੋਣਾ, ਅਕਾਲੀ ਦਲ ਨੇ ਸ਼ਾਇਦ ਵਿਪ ਜਾਰੀ ਕੀਤਾ ਸੀ, ਨਹੀਂ ਕੀਤਾ ਮੈਨੂੰ ਨਹੀਂ ਪਤਾ, ਔਰ ਡਾਕਟਰ ਸੁੱਖੀ ਜਿਹੜੇ ਇਹ ਵੀ ਲਗਭਗ ਅੰਦਰੂਨੀ ਸਰੋਤ ਦੱਸਦੇ ਆ ਕਿ ਉਹ ਵੀ ਇਸ ਗੱਠਜੋੜ ਦੇ ਬਹੁਤਾ ਹੱਕ 'ਚ ਨਹੀਂ, ਇਹਨਾਂ ਲਈ ਫਿਰ ਕੀ ਰਾਹ ਬਣਨਗੇ? ਦੋ ਤਿੰਨ ਪੰਜਾਬ ਦੇ ਸੀ।
ਮੈਨੂੰ ਲੱਗਦਾ ਜੇ ਕਾਂਗਰਸੀ ਵੱਡੇ ਲੀਡਰ ਲੜਦੇ ਨੇ ਤਾਂ ਇੱਕ ਤਾਂ ਸਾਈਕੋਲੋਜੀਕਲ ਅਸਰ ਪੈਂਦਾ, ਪਾਰਟੀ ਤੇ ਵੀ ਪੈਂਦਾ, ਵਰਕਰਾਂ ਤੇ ਵੀ ਪੈਂਦਾ ਤੇ ਬਾਕੀ ਤੇ ਵੀ। ਦੂਜਾ, ਜਦੋਂ ਵੱਡੇ ਲੀਡਰ ਸਾਰੇ ਲੜਦੇ ਹੁੰਦੇ ਨੇ ਤਾਂ ਇੱਕ ਦੂਜੇ ਤੇ ਜਾ ਕੇ ਦਖਲ ਘਟ ਜਾਂਦਾ, ਦੂਜੇ ਨੂੰ ਹਰਾਉਣ ਦਾ, ਤੀਜੇ ਨੂੰ ਹਰਾਉਣ ਦਾ, ਜਿਹੜੇ ਅਗਲਾ ਫਿਊਚਰ ਹੁੰਦਾ ਉਹ ਆਪੋ ਆਪਣੇ ਘੱਟੋ ਘੱਟ ਰੁੱਝ ਜਾਂਦੇ ਨੇ ਤੇ ਉਹ ਨੈਗੇਟਿਵਿਟੀ ਵੀ ਲਗਭਗ ਖਤਮ ਹੋ ਜਾਂਦੀ ਹੈ ਕਿਤੇ। ਔਰ ਜੇ ਬੰਦੇ ਨੂੰ ਪਤਾ ਹੁੰਦਾ ਵੀ ਇਹ ਹਰੇਕ ਦਾ ਕਿਤੇ ਨਾ ਕਿਤੇ ਥੋੜਾ ਬਹੁਤ ਅਸਰ ਹੁੰਦਾ ਵੀ ਜੇ ਇੱਥੇ ਲੈਣੀ ਹੈ ਮੇਰੀ ਮਦਦ ਤਾਂ ਮੇਰੇ ਵਾਲੇ ਪਾਸੇ ਵੀ ਮਦਦ ਰਹਿਣ ਦੀ, ਉਹ ਚੀਜ਼ਾਂ ਦਾ ਫਰਕ ਪੈਂਦਾ ਹੈ, ਮਤਲਬ ਟੀਮ ਤੇ ਵੀ ਔਰ ਬਾਕੀ ਜਗ੍ਹਾ ਇੱਕ ਮਾਹੌਲ ਬਣਾਉਣ 'ਚ ਫਰਕ ਪੈਂਦਾ। ਦੂਜਾ, ਰਿਸੋਰਸਫੁਲ ਨੇ, ਪਛਾਣ ਹੈਗੀ ਹੈ, ਇਹ ਚੀਜ਼ਾਂ ਜੇ ਕਿਸੇ ਦਾ ਬਹੁਤ ਨੈਗੇਟਿਵ ਇਮੇਜ ਨਾ ਹੋਵੇ ਤਾਂ ਇਹ ਚੀਜ਼ਾਂ ਮੈਟਰ ਕਰਦੀਆਂ ਨੇ ਉਸ ਪੱਧਰ ਦੇ ਉੱਤੇ। ਜਿਹੜਾ ਸਵਾਲ ਪਾਰਟੀਆਂ ਦਾ ਆਉਣ ਜਾਣ ਦਾ ਕਿ ਕਿਹਦਾ ਕੈਂਡੀਡੇਟ ਵੀ ਜਾ ਸਕਦਾ, ਕਿਹਦਾ ਕੌਣ ਇਹ ਤੋਂ ਪਹਿਲਾਂ, ਇਹ ਹੁਣ ਨਾਰਮਲ ਜਿਹਾ ਟ੍ਰੈਂਡ, ਲੋਕ ਯਕੀਨ ਕਿਉਂ ਕਰ ਲੈਂਦੇ ਨੇ ਫਟਾਫਟ। ਅੱਜ ਕੱਲ੍ਹ ਇਹ ਕੋਈ ਨਹੀਂ ਕਹਿੰਦਾ ਖੜ ਕੇ, ਜੇ ਕਿਸੇ ਬੰਦੇ ਨੂੰ ਕੋਈ ਵੀ ਮਿਲ ਲੇ ਕਿ ਉੱਥੇ ਜਾ ਕੇ ਉਹ ਤਾਂ ਸ਼ਾਮਲ ਹੋ ਜਾਊਗਾ, ਕਹਿਣਗੇ ਹਾਂ ਹੋ ਸਕਦਾ ਸ਼ਾਮਲ ਹੋ ਜੂ। ਕਿਸੇ ਬੰਦੇ ਬਾਰੇ ਇਹ ਕਿਉਂ ਨਹੀਂ ਕਹਿੰਦੇ ਵੀ ਨਹੀਂ ਇਹ ਨਹੀਂ ਹੋ ਸਕਦਾ, ਉਹ ਬੰਦਾ ਐ ਨਹੀਂ ਸ਼ਾਮਲ ਹੋ ਸਕਦਾ, ਉਹਦਾ ਕੋਈ ਬੈਕਗ੍ਰਾਉਂਡ ਹੈ, ਉਹਦਾ ਕੋਈ ਜ਼ੁਬਾਨ ਹੈ, ਉਹਦਾ ਕੋਈ ਸਿਸਟਮ ਹੈ, ਕਿਰਦਾਰ ਹੈ। ਇਹ ਜ਼ਿੰਮੇਵਾਰੀ ਲੈਣਾ ਹੁਣ ਬੰਦ ਹੋ ਗਈਆਂ ਨੇ ਪਾਰਟੀਆਂ ਵੀ ਤੇ ਬਾਕੀ ਵੀ। ਅੱਜ ਹੀ ਕਿਸੇ ਕਾਂਗਰਸੀ ਨੇ ਕਿਹਾ, ਕਹਿੰਦੇ ਮੈਨੂੰ ਮਤਲਬ ਚੱਬੇਵਾਲ ਦਾ ਇੱਕ ਹਫ਼ਤਾ ਪਹਿਲਾਂ ਕਿਸੇ ਦਾ ਫੋਨ ਆਇਆ ਵੀ ਉਹ ਬੰਦੇ ਤੇ ਨਜ਼ਰ ਰੱਖੋ ਤੁਸੀਂ, ਤੁਹਾਡਾ ਜਾ ਸਕਦਾ। ਕਹਿੰਦਾ ਮੈਂ ਕਿਹਾ ਯਾਰ ਤੁਹਾਨੂੰ ਤਾਂ ਆਦਤ ਹੀ ਇਹ ਪੈ ਗਈ, ਕਿਵੇਂ ਜਾ ਸਕਦਾ ਬੰਦਾ, ਤੁਸੀਂ ਦੇਖੋ ਉਹਨੂੰ ਸਭ ਤੋਂ ਵੱਧ ਉਹਨੂੰ ਫਾਇਦੇ ਕਾਂਗਰਸ ਚ ਮਿਲੇ ਨੇ, ਡਿਪਟੀ ਲੀਡਰ ਹੈ, ਐਮਐਲਏ ਵੀ ਹੈ, ਮਤਲਬ ਲੋਕ ਸਭਾ ਚੋਣ ਵੀ, ਫਲਾਨਾ ਵੀ, ਤੇ ਕਿਵੇਂ ਚਲਾ ਜਾਊ। ਕਹਿੰਦਾ ਹੁਣ ਮੈਨੂੰ ਉਹ ਬੰਦੇ ਨੂੰ ਲੱਗਦਾ ਉਦੋਂ ਬਾਅਦ ਕਰਕੇ ਵੀ ਇਹਦਾ ਮਤਲਬ ਕਿਸੇ ਦੇ ਵੀ ਯਕੀਨ ਨਹੀਂ ਹੈ, ਜਦ ਵੀ ਕੋਈ ਫੋਨ ਕਰੇ ਕਹੇ ਵੀ ਤੁਹਾਡਾ ਫਲਾਨਾ ਬੰਦਾ ਕਮਜ਼ੋਰ ਪੈ ਰਿਹਾ, ਉਹਨੂੰ ਸੱਚ ਮੰਨ ਕੇ ਥੋੜਾ ਜਿਹਾ ਐਕਟੀਵਿਟੀ ਸ਼ੁਰੂ ਕਰ ਲੈਣੀ ਚਾਹੀਦੀ ਹੈ ਜਿਹਦੇ ਕਰਕੇ ਇਹ ਲੱਗੇ। ਔਰ ਪਰ ਫਿਰ ਵੀ ਬੀਜ ਨਾਸ ਤਾਂ ਨਹੀਂ ਕੀਤਾ ਜਾ ਸਕਦਾ ਕਿਸੇ ਵੀ ਚਾਹੇ ਮਾਮਲੇ ਦਾ। ਜਿਹੜਾ ਇੱਕ ਗੱਲ ਤਾਂ ਇਹ ਹੈ ਕਿ ਦੋ ਜਣੇ ਮਿਲੇ ਨੇ, ਰਾਣਾ ਇੰਦਰ ਪ੍ਰਤਾਪ ਮਿਲਿਆ ਐਮਐਲਏ, ਔਰ ਇਹ ਵੀ ਇੱਕ ਅਜੀਬ ਕਾਂਗਰਸ ਦੇ ਵਿੱਚ ਗੱਲ ਸੀਗੀ ਕਿ ਜਿੱਥੇ ਕਾਂਗਰਸ ਅਨੁਸ਼ਾਸਨ ਦਾ ਪਾਠ ਸਭ ਨੂੰ ਪੜ੍ਹਾ ਰਹੀ ਸੀ, ਰਾਣਾ ਗੁਰਜੀਤ ਨੇ ਆਪਣੇ ਬੇਟੇ ਨੂੰ ਪੈਰਲਲ ਕਾਂਗਰਸ ਦੇ ਬੰਦੇ ਨੂੰ ਹਰਾ ਕੇ, ਐਲਾਨੀਆਂ ਕਰਕੇ ਤੇ ਦੋ ਬੰਦੇ ਜਿਤਾ ਕੇ, ਤੇ ਫਿਰ ਵੀ ਕਾਂਗਰਸ ਦਾ ਸਤਿਕਾਰਤ ਲੀਡਰ ਨੇ ਤੇ ਕੋਈ ਉਹਨਾਂ ਤੇ ਅਸਰ ਨਹੀਂ ਹੈ, ਕੋਈ ਚਿੱਠੀ, ਕੋਈ ਪੱਤਰ, ਕੋਈ ਕੁਛ ਵੀ, ਇਹ ਕੀ ਕੀਤਾ, ਇਹ ਅਨੁਸ਼ਾਸਨ ਹੁੰਦਾ ਜਾਂ ਨਹੀਂ ਹੁੰਦਾ। ਔਰ ਇੱਕ ਗੱਲ ਇਸ ਕਰਕੇ ਵੀ ਪਿਛਲੇ ਦਿਨਾਂ 'ਚ ਇੱਕ ਸੁਖਪਾਲ ਸਿੰਘ ਖਹਿਰਾ ਦੀ ਖੜਗੇ ਨੂੰ ਲਿਖੀ ਚਿੱਠੀ ਲੀਕ ਹੋਈ ਸੀ ਪਿਛਲੇ ਦਿਨਾਂ 'ਚ,
ਹੂੰ
ਜਿੱਥੇ ਖਹਿਰਾ ਨੇ ਬਾਅਦ ਦੇ ਵਿੱਚ ਵੀ ਕਿਹਾ ਵੀ ਮੈਨੂੰ ਨਹੀਂ ਪਤਾ ਲੀਕ ਕਿਵੇਂ ਹੋਇਆ, ਪਰ ਇਹ ਗੱਲ ਠੀਕ ਹੈ। ਔਰ ਉਹਨਾਂ ਨੇ ਐਲੀਗੇਸ਼ਨ ਲਾਇਆ ਸੀ ਕਿ ਜਲੰਧਰ ਦੀ ਬਾਈ ਇਲੈਕਸ਼ਨ 'ਚ ਇੰਚਾਰਜ ਬਣ ਕੇ ਜਿਹੜਾ ਹਾਰ ਦਾ ਇੱਕ ਰੀਜਨ ਹੈ ਉਹ ਇੰਚਾਰਜ ਜ਼ਿੰਮੇਵਾਰ ਹੈ, ਕਿਉਂਕਿ ਇੱਕ ਐਥਨੋਲ ਦੀ ਫੈਕਟਰੀ ਦਾ ਉਹਨਾਂ ਨੂੰ ਲਾਇਸੈਂਸ ਮਿਲਿਆ ਐਸੇ ਸਰਕਾਰ ਦੇ ਵਿੱਚ ਮਿਲਿਆ ਜਿੱਥੇ ਤੁਸੀਂ ਕੰਟਰਾਡਿਕਸ਼ਨ, ਇਹ ਉਹਦੇ 'ਚ ਐਲੀਗੇਸ਼ਨ ਲੱਗੇ ਹੋਏ ਨੇ ਪੂਰੀ ਤਰ੍ਹਾਂ ਉਸ ਮਾਮਲੇ ਦੇ ਵਿੱਚ। ਹੁਣ ਜੇਕਰ ਅੰਦਰ ਖਾਤੇ ਪਹਿਲਾਂ ਵੀ ਆਪਸੀ ਐਡਜਸਟਮੈਂਟ ਹੋਵੇ, ਜੇ ਸੱਚ ਹੋਵੇ ਜਿਹਨੂੰ ਕਿਹਾ ਜਾਂਦਾ ਹੋਵੇ ਉਸ ਲੈਵਲ ਦੇ ਉੱਤੇ, ਤਾਂ ਕੱਲ੍ਹ ਨੂੰ ਫਿਰ ਦੂਜੀ ਗੱਲ ਤੇ ਵੀ ਤਾਂ ਯਕੀਨ ਕੀਤਾ ਹੀ ਜਾ ਸਕਦਾ ਕਿ ਮਿਲ ਕੇ ਕਿਉਂ ਆਏ, ਕੀ ਰੀਜਨ ਹੈ ਉਹਦੇ ਪਿੱਛੇ, ਕੋਈ ਹੋਰ ਗੱਲ ਤਾਂ ਨਹੀਂ ਕਿਤੇ ਕੈਂਡੀਡੇਟ। ਜੇ ਕਾਂਗਰਸ ਰਾਣਾ ਸਾਹਿਬ ਵੀ, ਰਾਣਾ ਗੁਰਜੀਤ ਹੋਣੀ ਵੀ ਕਹਿੰਦੇ ਨੇ ਖਡੂਰ ਸਾਹਿਬ ਤੋਂ ਕੈਂਡੀਡੇਟ ਨੇ, ਉਹਨਾਂ ਨੂੰ ਨਹੀਂ ਬਣਾਉਂਦੀ, ਤੇ ਆਮ ਆਦਮੀ ਪਾਰਟੀ ਕਿਤੋਂ ਰਾਣਾ ਇੰਦਰ ਪ੍ਰਤਾਪ ਨੂੰ ਕੈਂਡੀਡੇਟ ਬਣਾਉਣ ਲਈ ਹਾਂ ਕਰਦੇ, ਤਾਂ ਬਿਲਕੁਲ ਅੱਖਾਂ ਮੀਚ ਕੇ ਤਾਂ ਤੁਸੀਂ ਇਹ ਨਹੀਂ ਕਹਿ ਸਕਦੇ ਨੋ ਕਿ ਹੋ ਹੀ ਨਹੀਂ ਸਕਦਾ। ਅੱਜ ਦੀ ਪੋਲਿਟਿਕਸ ਦੇ ਵਿੱਚ ਜਿਹੜੇ ਲੋਕ ਕਿਆਸ ਲਾ ਰਹੇ ਨੇ, ਜਿਹੜੇ ਲੋਕ ਇਲਜ਼ਾਮ ਲਾ ਰਹੇ ਨੇ ਇੱਕ ਦੂਜੇ ਦੇ ਉੱਤੇ, ਉਹ ਗੱਲਾਂ ਸਾਬਤ ਕਰਦੇ ਨੇ ਕੁਝ ਨਾ ਕੁਝ ਜੇ ਧੂੰਆਂ ਹੁੰਦਾ ਤਾਂ ਇਹ ਚੀਜ਼ ਉਸ ਲੈਵਲ ਦੇ ਉੱਤੇ ਉੱਠਦੀ ਹੈ ਤੇ ਚੱਲਦੀ ਹੈ।
ਹੂੰ
ਔਰ ਬਾਕੀ ਉਹਨਾਂ ਨੇ ਰਿਬਟ ਕਰਨਾ, ਆਪਣੇ ਆਪ ਦੱਸਣਾ ਕੀ ਹੈ ਕਿ ਨਹੀਂ ਇਹ ਹੈਗਾ, ਨਹੀਂ ਹੈਗਾ, ਕੀ ਹੈਗਾ, ਉਹ ਜਦੋਂ ਉਹ ਆਪਣੀ ਸਥਿਤੀ ਸਪਸ਼ਟ ਕਰਨਗੇ। ਬਾਕੀ ਸਥਿਤੀਆਂ ਬਾਹਲਾ ਟਾਈਮ ਹੈ ਹੀ ਨਹੀਂ, ਇੱਕ ਮਹੀਨੇ 'ਚ ਸਭ ਦੀਆਂ ਸਥਿਤੀਆਂ ਸਾਹਮਣੇ ਆ ਜਾਣੀਆਂ ਨੇ ਪ੍ਰੈਕਟੀਕਲੀ ਕੀ ਹੋਣਾ।
ਜੀ
ਔਰ ਜਿਹੜਾ ਡਾਕਟਰ ਸੁੱਖੀ ਨੇ ਆਪਣੀ ਗੱਲ ਓਪਨਲੀ ਕਈ ਥਾਵਾਂ ਤੇ ਕਹੀ ਹੈ ਕਿ ਮੈਂ ਕੇਵਲ ਮੈਡੀਕਲ ਕਾਲਜ ਬਣਾਉਣ ਦੇ ਵਾਸਤੇ ਲਗਾਤਾਰ ਜਾ ਰਿਹਾ ਉੱਥੇ, ਔਰ ਚੀਫ ਮਿਨਿਸਟਰ, ਉਹਨਾਂ ਨੇ ਚੀਫ ਮਿਨਿਸਟਰ ਦੀ ਵੀ ਪ੍ਰੇਜ ਕੀਤੀ ਹੈ ਕਿ ਮੇਰੇ ਨਾਲ ਬਹੁਤ ਉਹਨਾਂ ਨੇ ਸੀਰੀਅਸਲੀ ਗੱਲ ਕੀਤੀ ਹੈ, ਕੋਈ ਪੋਲਿਟਿਕਸ ਦੀ ਹੋਰ ਗੱਲ ਨਹੀਂ ਕੀਤੀ ਕਿ ਬੀਇੰਗ ਐਮਐਲਏ ਤੁਸੀਂ ਆ ਸਕਦੇ ਹੋ। ਕਹਿੰਦੇ ਮੈਂ ਜਾਂਦਾ ਵੀ ਰਹੂੰਗਾ ਇਸ ਮਾਮਲੇ 'ਚ, ਇਹ ਕੋਈ ਗੱਲ ਨਹੀਂ, ਬੀਇੰਗ ਐਮਐਲਏ ਮੇਰਾ ਜ਼ਿੰਮੇਵਾਰੀ ਬਣਦੀ ਆਪਣੇ ਹਲਕੇ ਲਈ ਚੀਫ ਮਿਨਿਸਟਰ ਕੋਲੇ। ਔਰ ਇਹ ਜਿਹੜੀ ਕਲੈਰਿਟੀ ਹੁੰਦੀ ਹੈ, ਮੇਰੇ ਖਿਆਲ ਇਹ ਕਲੈਰਿਟੀ ਬਹੁਤ ਮਾਅਨੇ ਰੱਖਦੀ ਹੈ, ਜਿਹੜੀ ਅੱਜ ਕੱਲ੍ਹ ਨਹੀਂ। ਬੰਦੇ ਡਰਦੇ ਨਹੀਂ ਜਾਂਦੇ, ਵਿਰੋਧੀ ਵੀ ਐਮਐਲਏ ਕਿਉਂ ਨਹੀਂ ਜਾਂਦਾ ਚੀਫ ਮਿਨਿਸਟਰ ਕੋਲ, ਜਾਂ ਚੀਫ ਮਿਨਿਸਟਰ ਕਿਉਂ ਕਹਿ ਦੂਗਾ ਕਿ ਵਿਰੋਧੀ ਦੀ ਮੈਂ ਗੱਲ ਨਹੀਂ ਸੁਣਨੀ? ਤੁਸੀਂ ਇੱਕ ਇਲੈਕਟਡ ਰਿਪਰੈਜ਼ੈਂਟੇਟਿਵ, ਉਹਦੇ ਤੇ ਬਲਕਿ ਲੜਨਾ ਚਾਹੀਦਾ ਉਸ ਐਮਐਲਏ ਨੂੰ, ਚੀਫ ਮਿਨਿਸਟਰ ਦੇ ਚੀਫ ਮਿਨਿਸਟਰ ਦੇ ਧਰਨਾ ਦੇ ਦੇਣਾ ਚਾਹੀਦਾ ਜੇਕਰ ਉਹ ਨਹੀਂ ਪੁੱਛਦਾ ਉਸਦੇ ਹਲਕੇ ਦੇ ਵਿੱਚ ਉਹਨੂੰ।
ਹੂੰ
ਪਰ ਇਹ ਹੌਲੀ ਹੌਲੀ ਇਹਦਾ ਕੰਮ ਖਤਮ ਹੋ ਗਿਆ, ਜਿਹੜਾ ਉਹਦੇ ਵੜਦਾ ਉਹ ਕਹਿੰਦਾ ਵੀ ਇਹ ਤਾਂ ਪਤਾ ਨਹੀਂ ਉੱਧਰ ਹੀ ਜਾ ਰਿਹਾ, ਜਿਹੜਾ ਇੱਧਰ ਜਾਂਦਾ ਉਹ ਇਹਦੇ ਹੀ ਜਾ ਰਿਹਾ।
ਜੀ
ਉਹਨੇ ਕਲੀਅਰ ਕੱਟ ਕਿਹਾ ਕਿ ਮੈਂ ਕੋਈ ਬਹੁਤ ਪੋਲੀਟੀਸ਼ੀਅਨ ਹੋਇਆ ਜਾਨੀ ਹਾਂ, ਮੈਂ ਅਕਾਲੀ ਦਲ ਦੇ ਨਾਲ ਹਾਂ ਤੇ ਅਕਾਲੀ ਦਲ ਦੇ ਨਾਲ ਹੀ ਰਹੂੰਗਾ। ਜੇ ਮੈਨੂੰ ਲੜਾਉਣਾ ਵੀ ਚਾਹੇ ਅਕਾਲੀ ਦਲ ਦੁਬਾਰਾ ਬਾਈ ਇਲੈਕਸ਼ਨ 'ਚ ਉਹਨਾਂ ਨੂੰ ਲੜਾਉਣਾ ਲੜਾ ਤੇ ਤਾਂ ਮੈਂ ਲੜੂੰਗਾ ਵੀ। ਇੱਥੋਂ ਤੱਕ ਉਹਨੇ ਤਾਂ ਇਹ ਗੱਲ ਆਪਦੇ ਆਪ 'ਚ ਕਲੈਰਿਟੀ ਕੀਤੀ ਹੈ। ਹਾਂ, ਜਿਹੜੀ ਗੱਲ ਇਹ ਹੈ ਕਿ ਬੀਜੇਪੀ ਨਾਲ ਅਲਾਇੰਸ 'ਚ ਇਆਲੀ ਦਾ ਤੇ ਇਹਨਾਂ ਦਾ ਕੀ ਹੈ, ਮੇਰੀ ਡਾਕਟਰ ਸੁੱਖੀ ਨਾਲ ਡਾਇਰੈਕਟ ਕਦੇ ਗੱਲ ਨਹੀਂ ਹੋਈ ਉਸ ਪੱਧਰ ਤੇ, ਮੈਨੂੰ ਨਹੀਂ ਪਤਾ ਕਿ ਉਹ ਅਕਾਲੀ ਬੀਜੇਪੀ ਦੇ ਅਲਾਇੰਸ ਦੇ ਖਿਲਾਫ ਨੇ ਓਪਨਲੀ।
ਪਰ ਮੈਂ ਉਹ ਇਹ ਕਹਿੰਦੇ ਸੁਣੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜੋ ਵੀ ਕਰੇਗਾ ਫੈਸਲਾ, ਮੈਂ ਉਹਦੇ ਨਾਲ ਹਾਂ, ਔਰ ਪਰਸਨਲੀ ਵੀ ਕਹਿੰਦੇ ਨੇ ਮੈਂ ਸੁਖਬੀਰ ਬਾਦਲ ਨਾਲ ਹਾਂ। ਮਤਲਬ ਅਕਾਲੀ ਦਲ ਦੇ ਬਾਕੀ ਸਥਾਨਾਂ ਦੀ ਵੀ ਗੱਲ ਨਹੀਂ, ਤੁਸੀਂ ਜੇ ਦੇਖੋਗੇ ਕਦੇ ਜਦੋਂ ਇੰਡੀਪੈਂਡੈਂਟ ਉਸ ਲੈਵਲ ਤੇ ਗੱਲ ਹੋਏਗੀ। ਹਾਂ, ਇਆਲੀ ਉਹਨਾਂ ਦਾ ਆਪਣਾ ਇੱਕ ਸਟੈਂਡ ਹੈ ਆਈਡੀਓਲੋਜੀਕਲੀ। ਉਹ ਸਿੱਖ ਔਰ ਪੰਥਕ ਇਸ਼ੂਜ਼ ਦੀ ਗੱਲ ਕਰਕੇ ਕਹਿੰਦੇ ਨੇ ਕਿ ਜਿਹੜੀ ਗੱਲ ਦੇ ਕਰਕੇ ਸਾਡਾ ਨੁਕਸਾਨ ਹੋ ਰਿਹਾ, ਇਹ ਤੋਂ ਪਹਿਲਾਂ ਵੀ ਹੋਇਆ ਤੇ ਹੁਣ ਵੀ ਹੋਇਆ, ਤੇ ਜੇ ਉਹੀ ਵਾਰ-ਵਾਰ ਦੁਹਰਾਈਆਂ ਜਾਂਦੀਆਂ ਗੱਲਾਂ ਨੇ ਜਾਂ ਪ੍ਰੂਵ ਨਹੀਂ ਹੁੰਦੀਆਂ ਗੱਲਾਂ, ਤਾਂ ਮੈਂ ਐਕਟਿਵ, ਉਹ ਮੇਰਾ ਖਿਆਲ ਹੈ ਐਕਟਿਵ ਨਹੀਂ ਹੋਣਗੇ ਪੋਲਿਟਿਕਸ ਦੇ ਵਿੱਚ, ਪਰ ਹੋਰ ਕਿਤੇ ਚਲੇ ਜਾਣਗੇ। ਅਜੇ ਤੱਕ ਮੇਰਾ ਨਹੀਂ ਮਨ ਲੱਗਦਾ ਕਿ ਉਹ ਉਹ ਪੰਥਕ ਸਿਆਸਤ ਨੂੰ ਹੀ ਫਿਊਚਰ ਦੀ ਸਿਆਸਤ ਦੇਖ ਰਹੇ ਨੇ, ਹੋਰ ਕਿਸੇ ਨੂੰ ਨਹੀਂ ਦੇਖ ਰਹੇ ਪੰਜਾਬ ਦੇ ਵਿੱਚ ਅਜੇ ਤੱਕ। ਔਰ ਉਹਦੇ ਵਿੱਚ ਇੰਡੀਪੈਂਡੈਂਟ ਮੇਰਾ ਖਿਆਲ ਹੈ ਆਪਣਾ ਪਲਾਨ ਚੱਕਣਾ ਹੈ ਹਰ ਇੱਕ ਦੇ ਵੱਸ ਨਹੀਂ। ਜਿਵੇਂ ਕਹਿੰਦੇ ਨੇ ਨਾ ਨਵਜੋਤ ਸਿੱਧੂ ਅਲੱਗ ਤੁਰਨ ਲਈ ਤਿਆਰ, ਨਾ ਇਆਲੀ ਅਲੱਗ ਤੁਰਨ ਲਈ ਤਿਆਰ ਉਸ ਪੱਧਰ ਤੇ, ਨਾ ਖਹਿਰਾ। ਪਰ ਕਈ ਤਾਂ ਰਹਿਣਾ ਨਹੀਂ ਚਾਹੁੰਦੇ, ਕਈ ਤਾਂ ਹੁੰਦੇ ਨੇ ਵੀ ਕਿਤੇ ਹੋਰ ਮਿਲ ਜੇ ਤਾਂ ਹੋਰ ਚੱਲਦੇ ਆ। ਔਰ ਇਆਲੀ ਦਾ ਜਿੰਨਾ ਕਿ ਮੇਰੀ ਅੰਡਰਸਟੈਂਡਿੰਗ ਹੈ, ਉਹਨੂੰ ਲੱਗ ਰਿਹਾ ਕਿ ਚਲੋ ਬੈਠੇ ਠੀਕ ਹੈ, ਓਨਾ ਕੁ ਸਹੀ ਸਮਰਥਕ ਰਹਾਂਗੇ, ਤੇ ਕਿਤੇ ਹੋਰ ਜਾਣ ਦੀ ਸੰਭਾਵਨਾ ਬੜੀ ਘੱਟ ਨਜ਼ਰ ਆ ਰਹੀ ਹੈ ਜਿਹੜੀ ਉਸ ਪੱਧਰ ਦੇ।
ਜੀ ਠੀਕ ਗੱਲ ਹੈ ਤੁਹਾਡੀ, ਔਰ ਇਹ ਗੱਲ ਮੰਨੀ ਗਈ ਹੈ ਕਿ ਕਈ ਪੱਧਰਾਂ ਦੇ ਉੱਤੇ ਸੱਤਾਧਾਰੀਆਂ ਨੇ ਇਹਨਾਂ ਦੋਨਾਂ ਨਾਲ ਰਾਬਤਾ ਕੀਤਾ, ਲੇਕਿਨ ਇਹਨਾਂ ਦੋਨਾਂ ਵੱਲੋਂ ਹੀ ਕੋਈ ਹਾਂ ਨਹੀਂ ਕੀਤੀ ਗਈ, ਕੋਈ ਐਸਾ ਕੋਈ ਗੱਲ ਕੀਤੀ ਨਹੀਂ ਗਈ ਜਿੱਥੇ ਲੱਗੇ ਕਿ ਇਹ ਕਿਸੇ ਵੇਲੇ ਵੀ ਕਿਧਰੇ ਸ਼ਿਫਟ ਹੋ ਸਕਦੇ ਆ। ਇਆਲੀ ਵਾਲੀ ਗੱਲ ਬਿਲਕੁਲ ਠੀਕ ਹੈ, ਉਹਨਾਂ ਨੂੰ ਇੱਕ ਤੋਂ ਵੱਧ ਵਾਰੀ ਅਪਰੋਚ ਕੀਤਾ ਗਿਆ, ਆਮ ਆਦਮੀ ਪਾਰਟੀ ਨੇ ਸੱਦਿਓਂ ਵੀ ਅਪਰੋਚ ਕੀਤਾ, ਲੇਕਿਨ ਉਹ ਅਕਾਲੀ ਦਲ ਛੱਡਣ ਦੇ ਰੌਂਚ ਨਹੀਂ, ਉਹ ਪੰਥਕ ਸਿਆਸਤ ਵਿੱਚ ਰਹਿਣਾ ਚਾਹੁੰਦੇ ਆ। ਇੱਕ ਤਾਂ ਇਹ ਪਹਿਲੂ ਆ, ਤੇ ਦੂਜਾ ਪਹਿਲੂ ਜਿਹੜਾ ਹੈਗਾ ਸਿਆਸਤ ਦਾ, ਉਹ ਬੜਾ ਸਿਆਹ ਹੁੰਦਾ ਹੈ, ਪਤਾ ਨਹੀਂ ਹੁੰਦਾ ਕਦੋਂ ਕੀ ਹੋ ਜਾਣਾ। ਇਹ ਇਹਦੇ ਤੇ ਕੋਈ ਪੱਕਾ ਦਾਅਵਾ ਹੈ ਨਹੀਂ ਕਿਸੇ ਦਾ ਵੀ ਵੀ ਇੰਜ ਹੋਣਾ ਜਾਂ ਇੰਜ ਨਹੀਂ ਹੋਣਾ, ਕਿਉਂਕਿ ਰਾਜਕੁਮਾਰ ਚੱਬੇਵਾਲ ਪਹਿਲੀ ਗੱਲਬਾਤ ਜਿਹੜੀ ਆਮ ਆਦਮੀ ਪਾਰਟੀ ਨਾਲ ਇਹਨਾਂ ਦੀ ਤੁਰੀ ਸੀ, ਇਹਨਾਂ ਨੇ ਸਾਫ਼ ਤੌਰ ਤੇ ਲੀਕ ਮਾਰ ਕੇ ਕਿਹਾ ਸੀ ਕਿ ਮੈਂ ਤਾਂ ਕਾਂਗਰਸ ਲਈ ਅਪਲਾਈ ਨਹੀਂ ਕੀਤਾ ਬਈ ਮੈਂ ਤੁਹਾਡੇ ਨਾਲ ਕਿਉਂ ਆਉਂਗਾ। ਫਿਰ ਉਸ ਤੋਂ ਬਾਅਦ ਕਿਹੜੇ-ਕਿਹੜੇ ਚੈਨਲ ਕਿਵੇਂ-ਕਿਵੇਂ ਖੁੱਲੇ, ਫਾਇਦੇ ਨੁਕਸਾਨ ਕਿਹੜੇ ਸੋਚੇ ਗਏ ਕਿ ਹੁਣ ਉਹ ਕੈਂਡੀਡੇਟ ਬਣ ਜਾਣਗੇ। ਔਰ ਕਾਂਗਰਸ ਇਸ ਮਾਮਲੇ 'ਚ ਥੋੜੀ ਜਿਹੀ ਜ਼ਿਆਦਾ ਸੀਰੀਅਸ ਲੱਗ ਰਹੀ ਹੈ ਕਿ ਚੱਬੇਵਾਲ ਨੂੰ ਸਬਕ ਸਿਖਾਉਣਾ, ਸਬਕ ਤਾਂ ਇਹਨਾਂ ਨੂੰ ਸਿਖਾਉਣਾ ਆਮ ਆਦਮੀ ਪਾਰਟੀ ਨੂੰ, ਪਰ ਚੱਬੇਵਾਲ ਨੂੰ ਵੀ ਸਿਖਾਉਣਾ, ਪਤਾ ਨਹੀਂ ਹੁਣ ਕਿਹੜੇ ਤਰੀਕੇ ਨਾਲ ਸਿਖਾਉਣਾ ਹੈ। ਰਾਜਨੀਤੀ ਤਾਂ ਜਿਸ ਤਰ੍ਹਾਂ ਦੀ ਹੁੰਦੀ ਉਹਦੇ ਵਿੱਚ ਸਬਕ ਤਾਂ ਵੋਟਾਂ ਨਾਲ ਹੀ ਸਿਖਾਏ ਜਾਂਦੇ, ਉਹਦੇ ਨਾਲੋਂ ਦੂਰੀ ਬਣਾ ਕੇ ਤੁਸੀਂ ਕਿੱਦਾਂ ਸਬਕ ਸਿਖਾ ਸਕਦੇ ਹੋ ਕਿਸੇ ਨੂੰ?